ਸੀਲ ਆ ਵਧੀਆ ਬਈ, ਮੱਝ ਘਰੇ ਰੱਖਣ ਵਾਲੀ ਆ।
ਹਾਂ।
ਪੂਰਾ 13 ਕਿਲੋ ਦੀ ਚੋ ਲੈਂਦੇ ਸੀ, ਕਿਲੋ 2 ਕਿਲੋ ਬੱਚਾ ਪੀ ਲੈਂਦਾ।
ਠੀਕ ਆ, ਠੀਕ ਆ। 13-14 ਕਿਲੋ ਬਾਈ ਕਹਿੰਦਾ ਵਧੀਆ ਦੁੱਧ ਦਿੱਤਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਦੋਸਤੋ ਬਾਈ ਹਰਮਨ ਦੇ ਘਰੋਂ, ਪਿੰਡ ਰਾਮਗੜ੍ਹ ਭੁੰਦਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ। ਜਮਾ ਇੱਕ ਦੋਸਤੋ ਘਰੇਲੂ ਪਸ਼ੂ ਪਾਲਕ ਹੈ, ਆਪਣੇ ਗਵਾਂਢੀ ਪਿੰਡ ਦਾ ਹੀ ਭਰਾ ਹੈਗਾ ਤੇ ਆਹ ਬਾਈ ਨੇ ਇੱਕ ਮੱਝ ਸੇਲ ਕਰਨੀ ਆ। ਕਿੰਨਵਾਂ ਸੂਆ, ਸਾਰੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ। ਪਿੰਡ ਰਾਮਗੜ੍ਹ ਭੁੰਦੜ ਤੇ ਜ਼ਿਲ੍ਹਾ ਬਠਿੰਡਾ ਦੋਸਤੋ। ਹੋਰ ਹਰਮਨ, ਕੀ ਹਾਲ ਆ ਵੀਰੇ?
ਠੀਕ ਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਆਪਣਾ ਮੋਬਾਈਲ ਨੰਬਰ ਕਨਫਰਮ ਕਰਾ ਦਿਓ।
ਮੋਬਾਈਲ ਨੰਬਰ ਬਈ 73472 48837।
ਠੀਕ ਆ, ਤੇ ਘਰ ਆਪਣਾ ਰਹਿ ਗਿਆ ਜਦੋਂ ਆਪਾਂ ਵੱਡੇ ਰੋਡ ਤੋਂ ਮੌੜ ਮਾਨਸਾ ਵਾਲੇ ਤੋਂ ਆਉਂਦੇ ਆ, ਜਮਾ ਰੋਡ ਸੜਕ ਤੇ ਆਇਆ ਨਾ?
ਹਾਂ, ਸੜਕ ਤੇ ਆ ਗਿਆ ਬਈ, ਕੋਟ ਫਤਿਹ 2 ਕਿਲੋਮੀਟਰ।
ਹਾਂ ਠੀਕ ਆ। ਹਰਮਨ ਬਾਈ, ਇਹ ਕਿੰਨਵਾਂ ਸੂਆ ਸੂੰਦੀ ਆ ਹੁਣ ਤੇਰੇ ਕੋਲੇ?
ਇਹ ਬਈ ਚੌਥਾ ਸੂਆ ਸੂੰਦੀ ਆ।
ਚੌਥਾ ਸੂਆ।
ਹਾਂ।
ਠੀਕ ਆ ਦੋਸਤਾ, ਤੇ ਬਾਈ ਬਣੇ ਸੱਚ ਸੱਚ ਜਿਹਾ ਦੱਸੀ ਹਨਾ, ਐਵੇਂ ਗੱਪ ਜੇ ਮਾਰਨ ਵਾਲੀ ਆਪਾਂ ਨੂੰ ਲੋੜ ਨਹੀਂ। ਤੇਰੇ ਕੋਲੇ ਪਿਛਲੇ 2-3 ਸੂਏ ਦੁੱਧ ਪੀ ਲਿਆ ਤੂੰ ਇਹਦਾ, ਕਿੰਨਾ ਸਹੀ ਦੁੱਧ ਦਿੱਤਾ ਵੀਰੇ ਤੇਰੇ ਕੋਲੇ ਨੇ?
ਹਾਂ ਬਈ, ਸਾਡੇ ਕੋਲ ਦਿੱਤਾ ਬਈ 14-15 ਕਿਲੋ।
14 ਦੇ ਨੇੜੇ ਦਿੱਤਾ ਵਧੀਆ।
ਹਾਂ ਦਿੱਤਾ, 13 ਕਿਲੋ ਦੀ ਚੋ ਲੈਂਦੇ ਸੀ, ਕਿਲੋ 2 ਕਿਲੋ ਬੱਚਾ ਪੀ ਲੈਂਦਾ।
ਠੀਕ ਆ, ਠੀਕ ਆ। 13-14 ਕਿਲੋ ਬਾਈ ਕਹਿੰਦਾ ਵਧੀਆ ਦੁੱਧ ਦਿੱਤਾ ਦੋਸਤੋ। ਵਜਨ ਚ ਮੱਝ ਆ ਵਧੀਆ, ਖੁੱਲੇ ਡੁੱਲੇ ਸਰੀਰ ਦੀ ਆ। ਬਾਕੀ ਤੁਹਾਨੂੰ ਮੈਂ ਢਾਂਚਾ ਦਿਖਾ ਦਿੰਨਾ, ਲੇਵੇ ਦਾ ਦੇਖੋ, ਥਣਾਂ ਦਾ ਗੈਪ ਗੂਪ ਤੇ ਸਰੀਰਕ ਪੱਖੋਂ ਵਧੀਆ ਸੋਹਣੀ ਆ। ਤੇ ਦਿਨ ਬਾਈ ਕਿੰਨੀ ਤਰੀਕ ਨੂੰ ਪੂਰੇ ਆ ਇਹਦੇ ਹਰਮਨ?
ਬਸ ਦਿਨ ਬਈ ਇਹਦੇ ਲਗਭਗ ਪੂਰੀ ਆ, 2-4 ਦਿਨ ਉੱਤੇ ਲੂ ਹਜੇ, ਢਿੱਲਾਂ ਢਾਲਾਂ ਪੰਗਾ ਲੈ।
ਠੀਕ ਆ। ਵੀਡੀਓ ਆ ਜਿਹੜੀ ਬਾਈ ਜੀ 8 ਤਰੀਕ 8ਵਾਂ ਮਹੀਨਾ ਤੇ 2025 ਦੀ ਆ। ਦਿਨ ਬਾਈ ਕਹਿੰਦਾ ਅੱਜ ਪੂਰੇ ਆ, ਹੋ ਸਕਦਾ 1-2 ਦਿਨ ਉੱਤੋਂ ਦੀ ਲੈ ਜੇ। ਬਾਕੀ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾ ਦਿੰਨੇ ਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆਇਓ, ਤਸੱਲੀ ਕਰਨੀ ਹੱਕ ਆ ਦੋਸਤੋ। ਹਰਮਨ ਤੋਰ ਲੈ ਇੱਧਰ ਨੂੰ ਵੀਰੇ, ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਬਾਈ ਜੀ। ਵਜਨ ਚਾ ਚੰਗੇ ਚ ਦੋਸਤੋ, ਖੁੱਲੇ ਡੁੱਲੇ ਸਰੀਰ ਦੀ।
ਸੀਲ ਆ ਵਧੀਆ ਬਈ, ਮੱਝ ਘਰੇ ਰੱਖਣ ਵਾਲੀ ਆ। ਤੂੰ ਆਏ
ਹਾਂ, ਆਹ ਦੇਖੋ ਬਾਈ, ਜਮਾ ਬਾਈ ਕਹਿੰਦਾ ਠੰਡੀ ਸ਼ਾਂਤ ਸੁਭਾਅ ਸੀਲ ਦੀ ਹੈ, ਜਮਾ ਠੰਡੀ ਕਹਿੰਦਾ। ਵਧੀਆ ਹਰਮਨ, ਠੰਡੀ ਜਮਾ, ਕਿਸੇ ਨੇ ਘਰੇ ਰੱਖਣ ਨੂੰ ਵਧੀਆ ਹਨਾ।
ਜਮਾਂ ਬਈ ਠੰਡੀ। ਹਾਂ,
ਠੀਕ ਆ, ਦੇਖ ਲਓ ਦੋਸਤੋ, ਵਧੀਆ ਠੰਡੀ ਹੈ ਬਾਈ ਕਹਿੰਦਾ ਬਹੁਤ।
ਧਾਰ ਪੋਲੀ ਆ ਬਈ ਜਮਾਂ, ਰੂੰ ਵਰਗੀ ਧਾਰ।
ਅੱਛਾ ਅੱਛਾ। ਤੇ ਕੋਈ ਬਾਹਲਾ ਬੱਚੇ ਦਾ ਜਾਂ ਬਾਈ ਕਿੰਨਾ ਕੁ ਟਾਈਮ ਦੁੱਧ ਦਿੰਦੀ ਆ? ਕਈ ਵਾਰੀ ਪਸ਼ੂ ਹੁੰਦੇ ਆ ਬਣ ਕੇ ਜੇ ਗੱਭਣ ਹੋ ਕੇ ਛੇਤੀ ਹਟ ਜਾਂਦੇ ਆ।
ਦੁੱਧ ਨਾ ਨਾ ਬਈ 7 ਮਹੀਨੇ ਦੁੱਧ ਦਿੰਦੀ ਆ।
ਅੱਛਾ, ਵਧੀਆ 6-7 ਮਹੀਨੇ ਦੇਈ ਗਈ ਗੱਭਣ ਤੋਂ ਬਾਅਦ।
ਹਾਂ, 6-7 ਮਹੀਨੇ। ਹਾਂ, ਬੱਚੇ ਦਾ ਕੋਈ ਨਹੀਂ, ਬੱਚਾ ਹੋਵੇ ਚਾਹੇ ਨਾ ਹੋਵੇ,
ਅੱਛਾ,
ਊਂ ਹੀ ਮਿਲ ਜਾਂਦੀ।
ਚਲੋ ਪਰੇ ਕੁੱਤਿਆ। ਆਹ ਦੇਖੋ ਦੋਸਤੋ, ਲੇਵਾ ਚੈੱਕ ਕਰ ਲਓ। ਬਾਕੀ ਦੋਸਤੋ ਤੁਹਾਨੂੰ ਆਪਾਂ ਭਾਅ ਬਾਈ ਤੋਂ ਕਰਵਾ ਦਿੰਨੇ ਆ ਵੀਡੀਓ ਦੇ ਵਿੱਚ ਹੀ। ਬਾਈ ਹਰਮਨ ਕੀ ਮੁੱਲ ਕਰਦਾ? ਜਾਇਜ਼ ਜਿਹਾ ਮੁੱਲ ਕਰੀ ਜਿਹੜਾ ਤੇਰਾ ਵੀ ਵਧੀਆ, ਚਲੋ ਆਪਾਂ ਕਹਿੰਦੇ ਆ ਹਨਾ ਚਾਰ ਪੈਸੇ ਤੈਨੂੰ ਵੀ ਬਣਨ ਤੇ ਗਾਹਾਂ ਵਾਲੇ ਭਰਾ ਨੂੰ ਵੀ ਕੋਈ ਮਹਿੰਗੀ ਨਾ ਲੱਗੇ ਦੋਸਤਾ, ਸਹੀ ਸਹੀ ਕਿੰਨਾ ਮੁੱਲ ਕਰਦਾ?
ਭਾਅ ਤਾਂ 140 ਹੈ ਬਾਈ।
140 ਆ।
ਹਾਂ।
ਇਹ ਤੋਂ ਕੋਈ ਰਿਆਤ ਛੋਟ ਛੱਪਾ ਬਾਈ?
ਕਰ ਦਾਂਗੇ ਆਏਗੇ ਦਾ ਮਾਣ ਤਾਨ, ਕੋਈ ਬਾਹਲਾ ਨਹੀਂ ਹੋਣਾ। ਮਾਣ ਤਾਨ ਕਰਾਂਗੇ।
ਠੀਕ ਆ, ਮਾਨਤਾਨ ਵੀ ਜਾਇਜ਼ ਮਾੜਾ ਮੋਟਾ ਹੋ ਜਾਊਗਾ।
ਹਾਂ, ਅਗਲਾ ਘਰੇ ਆਊ ਦੇਖੂ ਜਿਹੜਾ।
ਠੀਕ ਆ, ਠੀਕ ਆ।
ਮਾਣ ਤਾਨ ਕਰਾਂ।
ਦੋਸਤੋ ਬਾਈ ਕਹਿੰਦਾ ਮੌਕੇ ਤੇ ਜਿਹੜਾ ਹੋਊਗਾ ਦੋ ਭਰਾ ਮੈਂ ਸੌਦਾ ਮੌਕੇ ਤੇ ਮਾੜਾ ਮੋਟਾ ਹੋ ਕਰ ਦਾਂਗੇ। ਬਾਕੀ ਤੁਸੀਂ ਲੇਵੇ ਦੀ ਦੇਖ ਲਓ, ਵਧੀਆ ਬਹੁਤ ਸੋਹਣੇ ਥਾਣਾ, ਹਜੇ ਉੱਤੋਂ ਦੀ ਦਿਨ ਲੈ ਜੂ ਹਨਾ।
ਹਜੇ ਦਿਨ ਪਏ ਆ ਬਾਈ ਪੰਜ ਸੱਤ। ਹਾਂ, ਉੱਤੋਂ ਲਊ 4-5 ਦਿਨ।
ਹਾਂ, ਵੀਡੀਓ ਦੇਖਣ ਲਈ ਬਾਈ ਜੀ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।